ਆਪਣੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮਾਰਕਫੇਡ ਤੇ 베ਰਕਾ ਜਿਹੜੇ ਆਪਣੇ ਆਂਗਣਵਾੜੀ ਸੈਂਟਰ ਆ ਉੱਥੇ ਰਾਸ਼ਨ ਸਪਲਾਈ ਕਰੂਗਾ ਬਹੁਤ ਵਧੀਆ ਫੈਸਲਾ ਸੀਗਾ ਪੰਜਾਬ ਸਰਕਾਰ ਦਾ ਪੈਸਾ ਨਾਲ ਪੰਜਾਬ ਸਰਕਾਰ ਦੇ ਅਦਾਰਿਆਂ ਨੂੰ ਆਉ ਉਹਦੇ ਵਿੱਚ ਵੀ ਅਫਸਰਾਂ ਨੇ ਇੱਕ ਨਕੂਨਾ ਰੱਖ ਲਿਆ ਜਿਹੜੀ ਪੰਜੀਰੀ ਸੀ ਪੰਜੀਰੀ 베ਰਕਾ ਤੋਂ ਨਹੀਂ ਲੈਂਦੇ ਉਹ ਫੇਰ ਪ੍ਰਾਈਵੇਟ ਬੰਦੇ ਤੋਂ ਲੈਣ ਲੱਗੇ ਜਦੋਂ ਅਸੀਂ ਪੁੱਛਿਆ ਪੰਜੀਰੀ ਕਿਉਂ ਨਹੀਂ ਲੈਂਦੇ 베ਰਕਾ ਦੀ ਪੰਜੀਰੀ ਮਾੜੀ ਆ ਕਹਿੰਦੇ ਨਹੀਂ ਜੀ ਉਹ ਮਹਿੰਗੀ ਪੈਂਦੀ ਆ ਤੇ ਮੈਂ ਕਿਹਾ ਕੇਲੇ ਵਾਲਾ ਰੇੜੀ ਲਾ ਲੈਂਦਾ ਗਲੇ ਕੇਲੇ 10 ਰੁਪਏ ਦਰਜਣ ਦੇ ਦਿੰਦਾ ਤੇ ਮਹਿੰਗੇ ਵਾਲਾ 50 ਲੈਂਦਾ ਕੁਆਲਟੀ ਵੇਖਣੀ ਹੈ ਕਿ ਨਾ ਸੋ ਕਹਿਣ ਦਾ ਮਤਲਬ ਸਰਕਾਰ ਲੱਗੀ ਵੀ ਆ ਪਰ ਪਿਛਲੇ ਸਮੇਂ ਦੇ ਵਿੱਚ ਜੋ ਚੋਰ ਮੋਰੀਆਂ ਨੇ ਜੋ ਕੋਆਪਰੇਟਿਵ ਨੂੰ ਜਿਸ ਤਰ੍ਹਾਂ ਲੁੱਟਿਆ ਗਿਆਗਾ ਕੋਆਪਰੇਟਿਵ ਦੀ ਜਿਹੜੀ ਰਿਪੋਰਟ ਆਈ ਆ ਉਹਦੇ ਮੁਤਾਬਕ ਤੁਸੀਂ ਹੈਰਾਨ ਰਹਿ ਜਾਓਗੇ ਕਿ ਧਨ ਨਾ ਫੇਰ ਵੀ ਇਹ ਹਜ਼ਾਰੇ ਬੱਚੇ ਹੋਏ ਨੇ ਸਹਿਕਾਰਤਾ ਇਹ ਪੰਜਾਬ ਦੀ ਰੀੜ ਦੀ ਹੱਡੀ ਆ ਖਾਸ ਕਰਕੇ ਕਿਸਾਨੀ ਨਾਲ ਜੁੜੀ ਹੋਈ ਆ ਐਡੇ ਐਡੇ ਕੱਪੜੇ ਹੋਏ ਨੇ ਕਰੋੜਾਂ ਰੁਪਏ ਦੇ ਤੇ ਜਦੋਂ ਅਸੀਂ ਪੁੱਛਿਆ ਕਿਹਦੇ ਕਾਰਵਾਈ ਕੀ ਹੋਈ ਆ ਤੁਸੀਂ ਹੈਰਾਨ ਹੋ ਜਾਓਗੇ ਕਿ ਡਿਪਾਰਟਮੈਂਟ ਲਿਖ ਦਿੰਦਾ ਕਿ ਪਰਚਾ ਦਰਜ ਕੀਤਾ ਜਾਵੇ ਇਨਕੁਆਰੀ ਕਰਕੇ ਤਿੰਨ ਤਿੰਨ ਸਾਲ ਚਾਰ ਚਾਰ ਸਾਲ ਪਰਚੇ ਦਰਜ ਨਹੀਂ ਹੋਈ ਫੇਰ ਜੇ ਪਰਚਾ ਦਰਜ ਹੋ ਜਾਂਦਾ ਚਲਾਨ ਵੇਛ ਨਹੀਂ ਹੁੰਦਾ ਚਲਾਨ ਵੇਛ ਹੋਣ ਤੋਂ ਬਾਅਦ ਗਵਾਹੀਆਂ ਨਹੀਂ ਹੁੰਦੀਆਂ ਕਹਿਣ ਦਾ ਮਤਲਬ ਕਿ ਇਹ ਇਨਾ ਕਰੋੜਾਂ ਰੁਪਈਆ ਸਾਡਾ ਲੁੱਟ ਕੇ ਲੈ ਗਏ ਕੋਈ ਕਾਰਵਾਈ ਨਹੀਂ ਹੋਈ ਕਿ ਜੇ ਗਡਾਉਨਾਂ ਦੇ ਵਿੱਚੋਂ ਕਣਕ ਜਾਂ ਚੌਲ ਕਰੋੜਾ ਰੁਪਿਆ ਦਾ ਚੱਕਿਆ ਜਾਂਦਾ ਸੀ ਦੇਖਿਆ ਪਰਚਾ ਸੇਵਾਦਾਰ ਤੇ ਚੌਕੀਦਾਰ ਮੈਂ ਅੱਜ ਸਦਨ 'ਚ ਕਹਿਣਾ ਕਿ ਸਬੰਧਤ ਅਫਸਰ ਜ਼ਿੰਮੇਵਾਰਾ ਜਾਂ ਜਿਹਦੇ ਕੋਲ ਐਫ ਆਈ ਆਰ ਜਾਂਦੀ ਅਸੀਂ ਇਸ਼ਪਾਰਸ਼ ਕੀਤੀ ਆ ਕਿ ਜਦੋਂ ਡਿਪਾਰਟਮੈਂਟ ਨੇ ਇਨਕੁਆਰੀ ਕਰਕੇ ਭੇਜੀ ਤੇ ਐਫ ਆਈ ਆਰ ਦੇ ਵਿੱਚ ਡਿਲੇ ਕਿਉਂ ਤੇ ਜਾਂ ਉਹਦੇ ਉੱਤੇ ਜਿਹੜਾ ਚਲਾਨ ਪੇਸ਼ ਕਰਨ ਦੇ ਤੇਰੀ ਕਿਉਂ ਜਾਂ ਉਹਦੀ ਅਰੈਸਟ ਕਿਉਂ ਕਿਉਂਕਿ ਰੈੱਡ ਕਾਰਨਰ નોਟਿਸ ਨਹੀਂ ਜਾਰੀ ਕੀਤੇ ਜਾਂਦੇ ਭੱਜ ਜਾਂਦੇ ਨੇ 2012 ਤੋਂ ਹੌਸਪਿਟਲ ਬੰਦ ਪਿਆ ਕੋਈ ਲੈਣ ਦੇਣ ਨਹੀਂ ਤੇ ਇਹਦੇ ਉੱਤੇ ਤਨਖਾਹ ਦਾ ਖਰਚ ਆ ਰਿਹਾ 5 ਕਰੋੜ 40 ਲੱਖ ਰੁਪਈਆ ਤਨਖਾਹ ਦੇ ਰਿਆ ਸੀ ਮਲਾਜ਼ਮਾਂ ਨੂੰ ਪਰ 2012 ਤੋਂ ਕੋਈ ਲੈਣ ਦੇਣ ਨਹੀਂਗਾ ਇਹ ਚਿੱਟਾ ਹਾਥੀ ਸਾਫਤ ਹੋ ਰਿਹਾ ਸਟੇ ਟੂ ਜੈਡ ਕੰਪਨੀ ਸੀ ਉਹਦੇ ਨਾਲ ਐਗਰੀਮੈਂਟ ਕਰ ਲਿਆ ਕਿ ਤੁਸੀਂ ਕੋ-ਜਨਰੇਸ਼ਨ ਪਲਾਂਟ ਲਾਉਣੇ ਆ ਕੰਪਨੀ ਵੀ ਭੱਜ ਗਈ 25 ਕਰੋੜ ਕਰੀਬ ਉਹਦੇ ਤੋਂ ਅਸੀਂ ਲੈਣ ਆਲਾਗਾ ਕੇਸ ਆਰਬਿਟਰੇਟਰ ਕੋਲੇ ਪਿਆ ਕੋਈ ਕਾਰਵਾਈ ਨਹੀਂ ਹੋ ਰਹੀ ਕਿ ਜਿਹੜੀ ਸਾਡੀ ਐਗਰੀਕਲਚਰ ਬੈਂਕ ਆ ਪੀਏਡੀਬੀ ਉਹਦੇ ਵਿੱਚ ਅਸੀਂ ਕੱਢਿਆ ਕਿ 5000 ਐਂਟਰੀ ਡਿਲੀਟ ਹੋ ਗਈ ਲੋਕ ਮਾਰਗੇਜ ਕਰਾ ਕੇ ਲੋਨ ਲੈ ਗਏ ਲੋਨ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਵਿੱਚ ਐਂਟਰੀ ਨਹੀਂ ਜਾਂ ਤਾਂ ਉਹਨਾਂ ਨੇ ਜ਼ਮੀਨ ਸੇਲ ਕਰਤੀ ਜਾਂ ਰੀ-ਲੋਨ ਲੈ ਲਿਆ ਤੇ 5000 ਐਂਟਰੀ ਡਿਲੀਟ ਹੋਣ ਦਾ ਮਤਲਬ ਆ 5000 ਏਕੜ ਜਿਹੜੀ ਸਾਡੀ ਲੈਂਡ ਮਾਰਗੇਜ ਕੋਲੇ ਘੱਟੋ ਘੱਟ ਬਣੀ ਵੇਖ ਏਕੜ ਹੈਗੀ ਆ 5000 ਏਕੜ ਸਾਡੀ ਲੈਂਡ ਆ ਜਿਹੜੀ ਲੈਂਡ ਮਾਰਗੇਜ ਕੇਡਬੀ ਕੋਲੇ ਮਾਰਗੇਜ ਸੀਗੀ ਉਹ ਪਾਸੇ ਚਲੀ ਗਈ ਜਦੋਂ ਅਸੀਂ ਕਰਿਆ ਜ਼ਿੰਮੇਵਾਰੀ ਕਿਸੇ ਦੀ ਫਿਕਸ ਨਹੀਂ ਹੁਣ ਡਿਪਾਰਟਮੈਂਟ ਨੂੰ ਲੱਗਿਆ ਕਿ ਕੁਝ ਕਰਨਾ ਚਾਹੀਦਾ ਕਹਿੰਦੇ ਅਸੀਂ 1000 ਐਂਟਰੀ ਪਾ ਲਈ ਅਸੀਂ ਆਖਿਆ 1000 ਐਂਟਰੀ ਦੇ ਵਿੱਚੋਂ ਜ਼ਮੀਨ ਕਿੰਨੇ ਕੋਲੇ ਮਾਲਕ ਹੈਗੇ ਨੇ 500 ਜਿਹੜੀਆਂ ਐਂਟਰੀਆਂ ਸੀ ਉਹ ਮਾਲਕ ਜ਼ਮੀਨ ਹੀ ਵੇਚ ਕੇ ਅੱਜ ਹੈ ਨਹੀਂ ਤਾਂ ਸਾਡੀ ਪੀ.ਏ.ਡੀ. ਵੀ ਬਚੂਗੀ ਕਿਵੇਂ ਬੈਂਕ ਬਚਣਗੇ ਕਿਵੇਂ ਸਾਡੇ ਪਿੱਛੇ ਜੇ ਕਿਹਾਗਾ ਕਿ ਅਸੀਂ ਟਰੈਕਟਰ ਦੇਤੇ ਸੰਧ ਦੇਤੇ ਤੇ ਜਦੋਂ ਅਸੀਂ ਕਮੇਟੀ ਨੇ ਪੁੱਛਿਆ ਕਿ ਜਿਹੜੇ ਟਰੈਕਟਰ ਜਾਂ ਸੰਧ ਸੁਸਾਇਟੀ ਚ ਦਿੱਤੇ ਗਏ ਸੀ ਕੀ ਉਹਦਾ ਕੋਈ ਲਾਭ ਹੋਇਆ ਹੈਰਾਨ ਹੋ ਜਾਓਗੇ 90% ਸੁਸਾਇਟੀਆਂ ਚ ਉਹ ਸੰਧਾਂ ਦੀ ਕਮਾਈ ਨਹੀਂ ਹੋਈ ਉਲਟ ਸਾਡਾ ਸੁਸਾਇਟੀਆਂ ਦਾ ਖਰਚਾ ਚੱਲ ਕੇ ਉਹ ਸੰਧ ਬੇਕਾਰ ਹੋ ਗਏ ਚਲੋ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਸਭਾਪਤੀ ਮਾਰ ਜੋ ਸਪੀਕਰ ਸਾਹਿਬ ਮੈਂ ਕਮੇਟੀ ਵੱਲੋਂ ਅਧਿਕਾਰ ਦਿੱਤੇ ਜਾਣ ਤੇ ਸਾਲ 2023-24 ਦੀ ਸਹਿਕਾਰਤਾ ਅਤੇ ਇਸ ਨਾਲ ਜੁੜੀ ਗਤੀਵਿਧੀਆਂ ਦੀ ਰਿਪੋਰਟ ਅਜੀਮ ਸਤਨ ਵਿੱਚ ਰੱਖਦਾ ਹਾਂ ਸਪੀਕਰ ਸਾਹਿਬ ਮੈਂ ਇਸ ਦੇ ਉੱਤੇ 5 ਮਿੰਟ ਦਿੱਤੇ 5 ਮਿੰਟ ਦੇ ਵਿੱਚ ਤੁਸੀਂ ਆਪ ਦੀ ਗੱਲ ਰੱਖੋ ਥੋੜੇ ਜਿ 5 ਹੋਰ ਦੇ ਦੇ ਜੀ ਬੜਾ ਮਹੱਤਵਪੂਰਨ ਨਹੀਂ ਸਾਰੀਆਂ ਬਹੁਤ ਜਿਹੜੀਆਂ ਮੇਰੀ ਸੁਣੋ ਗੱਲ ਹਾਊਸ ਦੇ ਵਿੱਚ ਜਿਹੜੀ ਵੀ ਗੱਲ ਹੁੰਦੀ ਹੈ ਉਹ ਮਹੱਤਵਪੂਰਨ ਹੈ ਠੀਕ ਹੈ ਪੁਆਇੰਟ ਪੁਆਇੰਟ ਪਲੀਜ਼ ਬੀ ਬਰੀਫ ਐਂਡ ਡੂ ਇਟ ਇਨ ਵਿਦਰਨ 5 ਮਿੰਟਸ ਸਪੀਕਰ ਸਾਹਿਬ ਬਿਲਕੁਲ ਜਿਹੜੀ ਸਹਿਕਾਰਤਾ ਇਹ ਪੰਜਾਬ ਦੀ ਰੀੜ ਦੀ ਹੱਡੀ ਹੈ ਖਾਸ ਕਰਕੇ ਕਿਸਾਨੀ ਨਾਲ ਜੁੜੀ ਹੋਈ ਆ ਸਭ ਤੋਂ ਵੱਡਾ ਮਸਲਾ ਜੋ ਆਇਆ ਇਸ ਦੇ ਵਿੱਚ ਐਡੇ ਐਡੇ ਕੱਪੜੇ ਹੋਏ ਨੇ ਕਰੋੜਾਂ ਰੁਪਏ ਦੇ ਤੇ ਜਦੋਂ ਅਸੀਂ ਪੁੱਛਿਆ ਕਿਤੇ ਕਾਰਵਾਈ ਕੀ ਹੋਈ ਆ ਤੁਸੀਂ ਹੈਰਾਨ ਹੋ ਜਾਓਗੇ ਕਿ ਡਿਪਾਰਟਮੈਂਟ ਲਿਖ ਦਿੰਦਾ ਕਿ ਪਰਚਾ ਦਰਜ ਕੀਤਾ ਜਾਵੇ ਇਨਕੁਆਰੀ ਕਰਕੇ ਤਿੰਨ ਤਿੰਨ ਸਾਲ ਚਾਰ ਚਾਰ ਸਾਲ ਪਰਚੇ ਦਰਜ ਨਹੀਂ ਹੋਏ ਫੇਰ ਜੇ ਪਰਚਾ ਦਰਜ ਹੋ ਜਾਂਦਾ ਚਲਾਨ ਪੇਸ਼ ਨਹੀਂ ਹੁੰਦਾ ਚਲਾਨ ਪੇਸ਼ ਹੋਣ ਤੋਂ ਬਾਅਦ ਗਵਾਹੀਆਂ ਨਹੀਂ ਹੁੰਦੀਆਂ ਕਹਿਣ ਦਾ ਮਤਲਬ ਕਿ ਇਹ ਇੱਕ ਨਾ ਕਰੋੜਾਂ ਰੁਪਈਆ ਸਾਡਾ ਲੁੱਟ ਕੇ ਲੈ ਗਏ ਕੋਈ ਕਾਰਵਾਈ ਨਹੀਂ ਹੋਈ ਤੇ ਇੱਕ ਹੋਰ ਹੁੰਨਾ ਕਿ ਜੇ ਗਡਾਉਣਾ ਦੇ ਵਿੱਚੋਂ ਕਣਕ ਜਾਂ ਚੌਲ ਕਰੋੜਾਂ ਰੁਪਈਆ ਦਾ ਚੱਕਿਆ ਜਾਂਦਾ ਸੀ ਦੇਖਿਆ ਪਰਚਾ ਸੇਵਾਦਾਰ ਤੇ ਚੌਂਕੀਦਾਰ ਦਰ ਵੱਡੇ ਅਫਸਰਾਂ ਦੀ ਕੋਈ ਜਵਾਬਦੇਹੀ ਨਹੀਂ ਸੋ ਕਹਿਣਾ ਮਤਲਬ ਸਭ ਤੋਂ ਵੱਡਾ ਜੇ ਅੱਜ ਕੋਆਪਰੇਟਰ ਨੂੰ ਲੁੱਟਿਆ ਗਿਆ ਤਾਂ ਘਟਾਲਿਆਂ ਦੇ ਰਾਹੀਂ ਲੁੱਟਿਆ ਗਿਆ ਤੇ ਜੋ ਉਹਦੇ ਵਿੱਚ ਕਾਰਵਾਈ ਨਹੀਂ ਹੋਈ ਮੈਂ ਅੱਜ ਸਦਨ 'ਚ ਕਹਿਣਾ ਕਿ ਸਬੰਧਤ ਅਫਸਰ ਜ਼ਿੰਮੇਵਾਰਾ ਜਾਂ ਜਿਹਦੇ ਕੋਲ ਐਫ ਆਈ ਆਰ ਜਾਂਦੀ ਅਸੀਂ ਇਸ਼ਪਾਰਸ਼ ਕੀਤੀ ਆ ਕਿ ਜਦੋਂ ਡਿਪਾਰਟਮੈਂਟ ਨੇ ਇਨਕੁਆਇਰੀ ਕਰਕੇ ਭੇਜੀ ਤੇ ਐਫ ਆਈ ਆਰ ਦੇ ਵਿੱਚ ਡਿਲੇ ਕਿਉਂ ਤੇ ਜਾਂ ਉਹਦੇ ਉੱਤੇ ਜਿਹੜਾ ਚਲਾਨ ਪੇਸ਼ ਕਰਨ ਦੇ ਜੇ ਦੇਰੀ ਕਿਉਂ ਜਾਂ ਉਹਦੀ ਅਰੈਸਟ ਕਿਉਂ ਕਿਉਂਕਿ ਰੈੱਡ ਕਾਰਨਰ ਨੋਟਿਸ ਨਹੀਂ ਜਾਰੀ ਕੀਤੇ ਜਾਂਦੇ ਭੱਜ ਜਾਂਦੇ ਨੇ ਦੂਜਾ ਪੁਆਇੰਟ ਸਪੀਕਰ ਸਾਹਿਬ ਬੜਾ ਧਿਆਨ ਚ ਆਇਆ ਕਿ ਜਿਹੜੀ ਸਾਡੀ ਐਗਰੀਕਲਚਰ ਬੈਂਕਾ ਪੀਏਡੀਬੀ ਉਹਦੇ ਵਿੱਚ ਅਸੀਂ ਕੱਢਿਆ ਕਿ 5000 ਐਂਟਰੀ ਡਿਲੀਟ ਹੋ ਗਈ ਲੋਕ ਮਾਰਗੇਜ ਕਰਾ ਕੇ ਲੋਨ ਲੈ ਗਏ ਲੋਨ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਵਿੱਚ ਐਂਟਰੀ ਨਹੀਂ ਜਾਂ ਤਾਂ ਉਹਨਾਂ ਨੇ ਜ਼ਮੀਨ ਸੇਲ ਕਰਤੀ ਜਾਂ ਰੀ-ਲੋਨ ਲੈ ਲਿਆ ਤੇ 5000 ਐਂਟਰੀ ਡਿਲੀਟ ਹੋਣ ਦਾ ਮਤਲਬ ਆ 5000 ਏਕੜ ਜਿਹੜੀ ਸਾਡੀ ਲੈਂਡ ਮਾਰਗੇਜ ਕੋਲੇ ਘੱਟੋ ਘੱਟ ਮੀਨੀਮ 1 ਏਕੜ ਹੈਗੀ ਆ 5000 ਏਕੜ ਸਾਡੀ ਲੈਂਡ ਆ ਜਿਹੜੀ ਲੈਂਡ ਮਾਰਗੇਜ ਪੀਏਡੀਬੀ ਕੋਲੇ ਮਾਰਗੇਜ ਸੀਗੀ ਉਹ ਪਾਸੇ ਚਲੀ ਗਈ ਜਦੋਂ ਅਸੀਂ ਕਰਿਆ ਜ਼ਿੰਮੇਵਾਰੀ ਕਿਸੇ ਦੀ ਫਿਕਸ ਨਹੀਂ ਹੁਣ ਡਿਪਾਰਟਮੈਂਟ ਨੂੰ ਲੱਗਿਆ ਕਿ ਕੁਝ ਕਰਨਾ ਚਾਹੀਦਾ ਕਹਿੰਦੇ ਅਸੀਂ 1000 ਐਂਟਰੀ ਪਾ ਲਈ ਅਸੀਂ ਆਖਿਆ 1000 ਐਂਟਰੀ ਦੇ ਵਿੱਚੋਂ ਜ਼ਮੀਨ ਕਿੰਨੇ ਕੋਲੇ ਮਾਲਕ ਹੈਗੇ ਨੇ 500 ਜਿਹੜੀਆਂ ਐਂਟਰੀਆਂ ਸੀ ਉਹ ਮਾਲਕ ਜ਼ਮੀਨ ਹੀ ਵੇਚ ਕੇ ਅੱਜ ਹੈ ਨਹੀਂ ਤਾਂ ਸਾਡੀ ਪੀਏਡੀ ਵੀ ਬਚੂਗੀ ਕਿਵੇਂ ਬੈਂਕ ਬਚਣਗੇ ਕਿਵੇਂ ਸਾਡੇ ਫੇਰ ਅਸੀਂ ਪੁੱਛਿਆ ਕਿ ਕਿੰਨੇ ਡਿਫਾਲਟਰ ਨੇ ਹੈਰਾਨ ਹੋ ਗਏ ਮੈਂ ਤੁਹਾਨੂੰ ਡਾਟਾ ਦਿੰਦਾ ਸਪੀਕਰ ਸਾਹਿਬ ਚਲੋ ਕਿਸਾਨੀ ਤਾਂ ਮੰਨਦੇ ਆਗੇ ਆਪਣੀ ਕਿ ਕਿਸਾਨੀ ਡੁੱਬ ਗਈ ਕਿਸੇ ਕਾਰਨ ਕਰਕੇ ਫਸਲ ਨਹੀਂ ਹੋਈ ਪਰ ਜਿਹੜੇ ਸਾਡੇ EMPLOYEES ਆ ਗਵਰਨਮੈਂਟ EMPLOYEES ਆ ਉਹਨਾਂ ਨੇ ਕਰੋੜਾ ਰੁਪਇਆ ਲੈਣਾ ਤੇ ਉਹਨਾਂ ਦੀ ਰਿਕਵਰੀ ਕਿਉਂ ਨਹੀਂ ਹੋਈ ਹੈਰਾਨੀ ਆ ਤਨਖਾਹ ਵੀ ਉਹਨਾਂ ਦੀ ਪੈਨਸ਼ਨ ਵੀ ਆ ਉਹ ਰਿਕਵਰੀ ਵੀ ਨਹੀਂ ਕੀਤੀ ਗਈ ਉਹ ਪੈਸਾ ਵੀ ਕਿਤੇ ਨਾ ਕਿਤੇ ਜਾ ਕੇ ਰਲਿ ਬਿਲੀ ਭੋਤ ਨਾਲ ਪਾਸੇ ਚਲਾ ਗਿਆ ਸੋ ਇਸ ਤੋਂ ਇਲਾਵਾ ਮੇਰੇ ਤੋਂ ਪਹਿਲਾਂ ਸਰਦਨ ਚ ਗੱਲ ਆਈ ਸੀ 31000 ਕਰੋੜ ਦਾ ਮਾਮਲਾ ਸਪੀਕਰ ਸਾਹਿਬ ਹੈਰਾਨ ਹੋ ਗਏ 12000 ਕਰੋੜ ਪ੍ਰਿੰਸੀਪਲ ਮਾਉਂਟ ਸੀ ਜਿਹੜੀ ਐਫਸੀਆਈ ਨੇ ਪੰਜਾਬ ਤੋਂ ਲੈਣੀ ਸੀ ਜਿਹੜੀ ਆਪਾਂ ਸੀਸੀਐਲ ਲਿਮਿਟ ਲੈਣੀ ਆ ਉਹਦਾ ਫਰਕ ਆਉਂਦਾ ਸੀ 12000 ਕਰੋੜ ਤੇ 19000 ਕਰੋੜ ਵਿਆਜ ਲਾ ਕੇ 31000 ਕਰੋੜ ਤੇ ਸਾਈਨ ਕਰਾ ਲਈ ਪਰ ਮੈਂ ਹੈਡ ਡਿਪਾਰਟਮੈਂਟ ਤੋਂ ਪੁੱਛਿਆ ਕਿ 12000 ਕਰੋੜ ਦੀ ਕੋਈ ਪੰਜਾਬ ਸਰਕਾਰ ਨੂੰ ਲੈਟਰ ਲਿਖੀ ਹੈ ਕਿ ਨਹੀਂ ਲਿਖੀ ਕੋਈ ਲੈਟਰ ਨਹੀਂ ਆਈ ਤੇ ਜਿੱਦੇ 31000 ਕਰੋੜ ਤੇ ਸਾਈਨ ਕਰਤੇ ਉਹਤੇ ਜੇ ਕਰਨੇ ਵੀ ਸੀ ਤਾਂ ਪ੍ਰਿੰਸੀਪਲ ਅਮਾਉਂਟ 12000 ਕਰੋੜ ਤੇ ਕਰਨੇ ਸੀ ਉਹਦਾ ਵੀ ਹਿਸਾਬ ਕਰਨਾ ਸੀ ਤੇ ਉੱਤੇ 20 ਸਾਲ ਦਾ ਐਗਰੀਮੈਂਟ ਕਰਕੇ 270 ਕਰੋੜ ਰੁਪਇਆ ਅਸੀਂ ਕਿਸ਼ਤ ਦੇ ਰਹੇ ਹਾਂਗੇ ਜਿਹੜੇ ਐਫਸੀਆਈ ਨੂੰ ਸੈਂਟਰ ਸਰਕਾਰ ਨੂੰ ਜਾਂਦੀ ਆ ਜਿਹਦੇ ਵਿੱਚੋਂ ਮੂਲ ਸਿਰਫ 18090 ਕਰੋੜ ਤਾਂ ਹੁਣ ਤੱਕ ਖਰਚਾ ਜਾਈ ਜਾਂਦਾ ਕਿ ਜਿਹਦਾ ਅਸੀਂ 63000 ਕਰੋੜ ਰੁਪਇਆ ਪੇ ਕਰਾਂਗੇ ਮਾਨ ਜੋਗ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਬੈਠੇ ਨੇ ਜਦੋਂ ਇਹ ਰੌਲਾ ਪਿਆ ਲੈਟਰ ਨਿਕਲੇ ਐਫਸੀਆਈ ਨੇ ਆਪ ਮੰਨਿਆ ਮੇਰੇ ਕੋਲ ਇੱਕ ਲੈਟਰ ਹੈਗਾਗਾ ਜਿਸ ਹਸਾਬ ਹੋਇਆ ਕਿ ਇੱਕ ਕਮੇਟੀ ਬਣੀ ਸੀਗੀ ਉਹ ਕਮੇਟੀ ਦੇ ਵਿੱਚ ਕਿਹਾ ਗਿਆ ਕਿ ਤੁਹਾਡੇ ਅਸੀਂ ਇੰਨੇ ਪੈਸੇ ਦੇਣੇ ਆਵੇਂ ਉਹ ਲੈਟਰ ਸਦਮ ਦੇ ਵਿੱਚ ਰੱਖਣਾ ਚਾਹਣਾ ਤੇ ਮਾਨ ਜੋਗਾ ਅਸੀਂ ਕਹਿੰਨਾ ਕਿ ਜਿੰਨਾ ਤਾਂ ਉਹਨਾਂ ਨੇ ਕਮੇਟੀ ਬਣਾ ਕੇ ਮੰਨ ਲਿਆ ਕੇਪਸੀ ਆਨੇ ਕੇ ਇੰਨਾ ਦਾ ਅਸੀਂ ਪੰਜਾਬ ਸਰਕਾਰ ਦਾ ਪੈਸਾ ਦੇਣਾਗਾ 655 ਕਰੋੜ ਰੁਪਇਆ 655 ਕਰੋੜ ਰੁਪਇਆ ਇੱਕ ਕਮੇਟੀ ਬਣੀ ਸੀਗੀ ਕਿ ਸੈਂਟਰ ਨੇ ਮੰਨਿਆ ਕਿ ਅਸੀਂ ਪੰਜਾਬ ਸਰਕਾਰ ਦਾ ਦੇਣਾ ਤੇ 655 ਕਰੋੜ ਵੀ ਨੇ ਅੱਜ ਦਿੱਤਾ ਜਾ ਰਿਹਾ ਜਿਹੜੀ ਕਿ ਸੈਂਟਰ ਨੇ ਆਪ ਦੀ ਇੱਕ ਕਮੇਟੀ ਬਣਾਈ ਸੀ ਸੋ ਮੇਰਾ ਕਹਿਣ ਦਾ ਮਤਲਬ ਐਸੇ ਤਰ੍ਹਾਂ ਸੁਸਾਇਟੀਆਂ ਦੇ ਵਿੱਚ ਪਿੱਛੇ ਜੇ ਕਿਹਾਗਾ ਕਿ ਅਸੀਂ ਟਰੈਕਟਰ ਦੇਤੇ ਸੰਧ ਦੇਤੇ ਤੇ ਜਦੋਂ ਅਸੀਂ ਕਮੇਟੀ ਨੇ ਪੁੱਛਿਆ ਕਿ ਜਿਹੜੇ ਟਰੈਕਟਰ ਜਾਂ ਸੰਧ ਸੁਸਾਇਟੀ ਚ ਦਿੱਤੇ ਗਏ ਸੀ ਕੀ ਉਹਦਾ ਕੋਈ ਲਾਭ ਹੋਇਆ ਹੈਰਾਨ ਹੋ ਜਾਓਗੇ 90% ਸੁਸਾਇਟੀਆਂ ਚ ਉਹ ਸੰਧਾਂ ਦੀ ਕਮਾਈ ਨਹੀਂ ਹੋਈ ਉਲਟ ਸਾਡਾ ਸੁਸਾਇਟੀਆਂ ਦਾ ਖਰਚਾ ਚੱਲ ਕੇ ਉਹ ਸੰਧ ਬੇਕਾਰ ਹੋ ਗਏ ਸੋ ਮੇਰਾ ਕਹਿਣ ਦਾ ਮਤਲਬ ਹੈਗਾ ਇੱਕ ਆਦਾਰਾ ਹਾਊਸਪੈਟਾ ਹਾਊਸਪੈਟ ਜਿਹੜਾ 2012 ਤੋਂ ਸਪੀਕਰ ਸਾਹਿਬ ਬੰਦ ਪਿਆਗਾ 2012 ਤੋਂ ਹਾਊਸਪੈਟ ਬੰਦ ਪਿਆ ਕੋਈ ਲੈਣ ਦੇਣ ਨਹੀਂ ਕਾਜਾ ਖਰਚਾ ਰਿਆ 5 ਕਰੋੜ 40 ਲੱਖ ਰੁਪਇਆ ਤਨਖਾਹ ਦੇ ਰਿਆ ਸੀ ਮਲਾਜਮਾਂ ਨੂੰ ਪਰ 2012 ਤੋਂ ਕੋਈ ਲੈਣ ਦੇ ਇੰਨੀਗਾ ਇਹ ਚਿੱਟਾ ਹਾਥੀ ਸਾਫਤ ਹੋ ਰਿਹਾ ਸੋ ਮੈਂ ਤਾਂ ਕਹਿੰਦਾ ਇੱਕ ਹੋਰ ਤੁਹਾਨੂੰ ਦੱਸ ਦਾਂਗਾ ਜਿਹੜੇ ਠੇਕੇਦਾਰੀ ਸਿਸਟਮਾ ਚਾਹੇ ਮਾਰਕਫੈਡ ਚਾਹੇ ਅਸੀਂ ਆ ਟੈਂਡਰਿੰਗ ਕਰਦੇ ਆ ਟਰਾਂਸਪੋਰਟਿੰਗ ਦੇ ਉਹਤੇ ਸ਼ਰਤ ਲਾ ਦਿੰਦੇ ਆ ਕਿ 50 ਕਰੋੜ ਦੀ ਜਾਂ 5 ਕਰੋੜ ਦੀ ਟਰਨਓਵਰ ਹੋਵੇ 5 ਸਾਲ ਦਾ ਤਜਰਬਾ ਹੋਵੇ ਤੇ ਅਸੀਂ ਕਿਹਾ ਸਪਾਰਸ਼ ਕੀਤੀ ਆ ਕਿ ਨਵਿਆਂ ਨੂੰ ਮੌਕਾ ਕਿਦੋਂ ਮਿਲੂਗਾ 10% ਚ 15% ਨਵਿਆਂ ਨੂੰ ਮੌਕਾ ਦਿੱਤਾ ਜਾਵੇ ਤਾਂ ਹੀ ਉਹਨਾਂ ਕੋਲੇ ਤਜਰਬਾ ਆਊਗਾ ਜੇ ਅਸੀਂ ਮੌਕਾ ਹੀ ਨਹੀਂ ਦੇਵਾਂਗੇ ਤਜਰਬਾ ਕਿੱਥੋਂ ਆਊਗਾ ਪੁਰਾਣੇ ਬੰਦੇ ਵਾਰ-ਵਾਰ ਟੈਂਡਰ ਲੈ ਕੇ ਉਹੀ ਬੰਦੇ ਚੱਲੀ ਜਾਂਦੇ ਆ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਫైనాన్స్ ਮੰਤਰੀ ਸਾਹਿਬ ਦਾ ਇਹਨਾਂ ਨੇ ਪੀਏਡੀਬੀ ਨੂੰ ਪਿਛਲੇ ਸਮੇਂ ਦੇ ਵਿੱਚ 600 ਕਰੋੜ ਰੁਪਇਆ ਦਿੱਤਾ ਉਹਦੇ ਨਾਲ ਕੁਛ ਨਾ ਕੁਛ ਜਿਹੜੇ ਬਕਾਏ ਸੀ ਮੁਲਾਜ਼ਮਾਂ ਦੇ ਉਹ ਗਏ ਪਰ ਹੁਣ ਲੈਂਡ ਦੇਣ ਪੀਏ ਡੀ ਵੀ ਦਾ ਵੀ ਬਿਲਕੁਲ ਬੰਦਾ ਨਵਾੜ ਤੋਂ ਪੈਸੇ ਲੈ ਕੇ ਜੇ ਲੈਂਡ ਦੇਣ ਨਹੀਂ ਅਸੀਂ ਚਲਾਉਂਦੇ ਫਿਰ ਪੀਏ ਡੀ ਵੀ ਬਚਦੀ ਨਹੀਂ ਉਹ ਵੀ ਇੱਕ ਚਿੱਟਾ ਹਾਥੀ ਸਾਫਤ ਹੋ ਰਿਹਾ ਇੱਕ ਗੱਲ ਦੇ ਨਾਲ ਮੈਂ ਹੋਰ ਕਹਿਣਾ ਚਾਹੁੰਦਾ ਸਪੀਕਰ ਸਾਹਿਬ ਜਿਹੜਾ ਹੈਗਾਗਾ ਮੇਨ ਗੱਲ ਆਈ ਆਗੀ ਇਹਦੇ ਵਿੱਚ ਕਿ ਸਭ ਤੋਂ ਪਹਿਲਾਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੇ ਮਾਰਕ ਫਿੱਟ ਤੇ 베르카 ਜਿਹੜੇ ਆਪਣੇ ਆਂਗੜਵਾੜੀ ਸੈਂਟਰ ਆ ਉਥੇ ਰਾਸ਼ਨ ਸਪਲਾਈ ਕਰੂਗਾ ਬਹੁਤ ਵਧੀਆ ਫੈਸਲਾ ਸੀਗਾ ਪੰਜਾਬ ਸਰਕਾਰ ਦਾ ਪੈਸਾ ਨਾਲ ਪੰਜਾਬ ਸਰਕਾਰ ਦੇ ਅਦਾਰਿਆਂ ਨੂੰ ਆਉ ਉਹਦੇ ਵਿੱਚ ਵੀ ਅਫਸਰਾਂ ਨੇ ਇੱਕ ਨਕੂਨਾ ਰੱਖ ਲਿਆ ਜਿਹੜੀ ਪੰਜੀਰੀ ਸੀ ਪੰਜੀਰੀ 베르카 ਤੋਂ ਨਹੀਂ ਲੈਂਦੇ ਉਹ ਫੇਰ ਪ੍ਰਾਈਵੇਟ ਬੰਦੇ ਤੋਂ ਲੈਣ ਲੱਗੇ ਜਦੋਂ ਅਸੀਂ ਪੁੱਛਿਆ ਪੰਜੀਰੀ ਕਿਉਂ ਨਹੀਂ ਲੈਂਦੇ 베르카 ਦੀ ਪੰਜੀਰੀ ਮਾੜੀ ਆ ਕਹਿੰਦੇ ਨਹੀਂ ਜੀ ਉਹ ਮਹਿੰਗੀ ਪੈਂਦੀ ਆ ਤੇ ਮੈਂ ਕਿਹਾ ਕੇਲੇ ਵਾਲਾ ਰੇੜੀ ਲਾ ਲੈਂਦਾ ਗਲੇ ਕੇਲੇ 10 ਰੁਪਏ ਦਰਜਣ ਦੇ ਦਿੰਦਾ ਤੇ ਬੰਗੇ ਵਾਲਾ 50 ਲੰਦਾ ਕੁਆਲਟੀ ਵੇਖਣੀ ਹੈ ਕਿ ਨਾ ਸੋ ਕਹਿਣ ਦਾ ਮਤਲਬ ਸਰਕਾਰ ਲੱਗੀ ਵੀ ਆ ਪਰ ਪਿਛਲੇ ਸਮੇਂ ਦੇ ਵਿੱਚ ਜੋ ਚੋਰ ਮੋਰੀਆਂ ਨੇ ਜੋ ਕੋਆਪਰੇਟਿਵ ਨੂੰ ਜਿਸ ਤਰ੍ਹਾਂ ਲੁੱਟਿਆ ਗਿਆਗਾ ਕੋਆਪਰੇਟਿਵ ਦੀ ਜਿਹੜੀ ਰਿਪੋਰਟ ਆਈ ਆ ਉਹਦੇ ਮੁਤਾਬਕ ਤੁਸੀਂ ਹੈਰਾਨ ਰਹਿ ਜਾਓਗੇ ਕਿ ਧਨ ਨਾ ਫੇਰ ਵੀ ਇਹ ਹਜ਼ਾਰੇ ਬੱਚੇ ਹੋਏ ਨੇ ਪਰ ਜਿਹੜਾ ਸ਼ੂਗਰ ਫੰਡ ਆਗਾ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਪਿਛਲੇ ਸਾਰੇ ਮਕਾਇਦੇ ਤੇ ਜਿੰਨੇ ਕਿਸਾਨਾਂ ਦੇ ਬਕਾਇਆ ਸੀ ਸਾਰੇ ਦੇਤੇ ਪਹਿਲੀ ਵਾਰੀ ਹੋਇਆ ਬਕਾਇਆ ਦਿੱਤੇ ਗਏ ਨੇ ਪਰ ਉਥੇ ਇੱਕ A to Z ਕੰਪਨੀ ਸੀ ਉਹਦੇ ਨਾਲ ਐਗਰੀਮੈਂਟ ਕਰ ਲਿਆ ਕਿ ਤੁਸੀਂ ਕੋ ਜਨਰੇਸ਼ਨ ਪਲਾਂਟ ਲਾਉਣੇ ਆ ਕੰਪਨੀ ਵੀ ਭੱਜ ਗਈ 25 ਕਰੋੜ ਕਰੀਬ ਉਹਦੇ ਤੋਂ ਅਸੀਂ ਲੈਣ ਆਲਾਗਾ ਕੇਸ ਆਰਮੀ ਟ੍ਰੈਕਟਰ ਕੋਲੇ ਪਿਆ ਕੋਈ ਕਾਰਵਾਈ ਨਹੀਂ ਹੋ ਰਹੀ ਸਭ ਕਹਿਣ ਦਾ ਮਤਲਬ ਕਿੰਨੇ ਕਰੋੜਾ ਰੁਪਏ ਆ ਜਿਹੜੇ ਆਰਮੀ ਟ੍ਰੈਕਟਰ ਕੋਲੇ ਫੈਸਲੇ ਆ ਚ ਸਿਵਲ ਕੋਰਟ ਦੇ ਫੈਸਲੇ ਆ ਚ ਫਸੇ ਪਏ ਨੇ ਪਰ ਜਦੋਂ ਅਸੀਂ ਪੁੱਛਦੇ ਆ ਰਿਕਵਰੀ 10-10 ਸਾਲ 8-8 ਸਾਲ ਸੋ ਇਹ ਸਾਰੀਆਂ ਅਸੀਂ ਰਿਪੋਰਟਾਂ ਪੇਸ਼ ਕਰਕੇ ਆਵਦੀ ਜਿਹੜੀਆਂ ਦਿੱਤੇ ਆ ਨੇ ਸੁਝਾਅ ਜੇ ਸੁਝਾਅ ਲਾਗੂ ਹੁੰਦੇ ਨੇ ਕੋਆਪਰੇਟਿਵ ਸਾਡਾ ਫੇਰ ਪੈਰਾਂ 'ਸਰ ਆਊਗਾ ਮੈਂ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆ ਮੇਰੇ ਨਾਲ ਚਾਹੇ ਵਿਰੋਧੀ ਧਿਰ ਦੇ ਸੀ ਸਾਰਿਆਂ ਦਾ ਧੰਨਵਾਦ ਕਰਦਾ ਅਸੀਂ 22 ਮੀਟਿੰਗਾਂ ਦਾ ਸਾਥ ਦਿੱਤਾ ਜਿਹੜਾ ਸਟਾਫ ਆ ਅੰਡਰ ਸੈਕਟਰੀ ਈਸ਼ਵਰ ਜੀ ਸਾਰੇ ਸਟਾਫ ਦਾ ਧੰਨਵਾਦ ਕਰਦਾ ਤੇ ਮੈਂ ਰਿਪੋਰਟ ਸਦਨ 'ਚ ਪੇਸ਼ ਕਰਦਾ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ